ਪਲੀਜ਼ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਨੰਬਰ ਸਰ ਜਸਤੇ ਐਸੋਸੀਏਟ ਜਸਤੇ ਨਮਾਇंदे ਤੁਸੀਂ ਥਾਣਾ ਬੀਡਵਿੰਨ ਦੇ ਅੱਗੇ ਦੇਖ ਰਹੇ ਹੋ ਮਿਤੀ 14 10 25 ਨੂੰ ਇੱਕ ਇਨਸੀਡੈਂਟ ਹੋਇਆ ਸੀ ਕਿ ਉਹ ਮੱਡੀ ਚੌਂਕ ਦੇ ਵਿੱਚ ਜਿਸ ਦੇ ਵਿੱਚ ਸਾਡੇ ਜਿਹੜੇ ਐਸੋਸੀਏਸ਼ਨ ਦੇ ਸਾਡੇ ਮਾਨਯੋਗ ਜਨਰਲ ਸੈਕਟਰੀ ਨੇ ਸਰਾਰ ਅਮਰੀਤ ਸਿੰਘ ਉਹਨਾਂ ਦੇ ਨਾਲ ਉੱਥੇ ਬੁਧੀਕੀ ਕੀਤੀ ਕਿ ਧੱਕੇ ਮਾਰੇ ਗਏ ਉਹਨਾਂ ਦਾ ਮੋਬਾਈਲ ਖੋ ਲਿਆ ਗਿਆ ਔਰ ਉਹਨਾਂ ਦੀ ਐਕਟਵਾਦੀ ਚਾਬੀ ਵੀ ਕੱਢ ਲਈ ਗਈ ਔਰ ਅਤੇ ਉਹ ਲਛਮੀ ਵਰਤਨਾ ਚਾਹੁੰਦੇ ਸਾਡਾ ਜਿਹੜਾ ਬਹੁਤ ਹੀ ਆਨਰਡ ਉਹ ਪਰਸਨ ਹੈ ਜਿਹਨਾਂ ਨੂੰ ਜਿਹੜਾ ਉੱਥੇ ਮਾਰਕੁੱਟ ਵੀ ਕੀਤੀ ਗਈ ਹੈ ਉਹਦੀ ਅਸੀਂ ਦਰਖਾਸਤ ਇੱਥੇ ਦਿੱਤੀ ਸੀਗੀ ਬਾਲਾਤਰ ਅਫਸਰਾਂ ਨੂੰ ਵੀ ਸਾਰਿਆਂ ਨੂੰ ਮਿਲ ਕੇ ਅਸੀਂ ਮੁਖ ਅਫਸਰ ਸਾਹਿਬ ਨੂੰ ਗੱਲ ਕੀਤੀ ਸੀ ਕਿ ਜੋ ਮਰਦੀ ਹੈ ਕਾਨੂੰਨੀ ਕਾਰਵਾਈ ਉਹਦੀ ਕੀਤੀ ਜਾਵੇ ਉਹਦੇ ਤੋਂ ਬਾਅਦ ਦੁਬਾਰਾ ਜਿਹੜੀਆਂ ਉਹਨਾਂ ਨੂੰ ਉੱਥੇ ਇੰਜਰੀਜ਼ ਸੀਗੀਆਂ ਉਹਦੇ ਸਬੰਧ ਦੇ ਵਿੱਚ ਵੀ ਐਮਐਲਆਰ ਜਿਹੜੀ ਉਹ ਵੀ ਅਸੀਂ ਥਾਣਾ ਭੇਜੀ ਉਹਦੇ ਤੋਂ ਬਾਅਦ ਜਿਹੜੀਆਂ ਸੱਟਾਂ ਕੋਈ ਕੈਪਟਨਰ ऑब्ਜ਼ਰਵੇਸ਼ਨ ਡਾਕਟਰ ਨੇ ਰੱਖੀਆਂ ਸੀਗੀਆਂ ਉਸ ਚੀਜ਼ ਨੂੰ ਵੀ ਛੱਡ ਕੇ ਅਸੀਂ ਬੇਨਤੀ ਕੀਤੀ ਕਿ ਹੁਣ ਤੱਕ ਜੋ ਵੀ ਇੰਸੀਡੈਂਟ ਬਣਦਾ ਉਹਦੇ ਵਿੱਚ ਜਿਹੜੀਆਂ ਬਣਦੀਆਂ ਧਰਾਵਾਂ ਨੇ ਉਹਨਾਂ ਦੇ ਤਹਿਤ ਜਿਹੜਾ ਆ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਕਸੂਰਵਾਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਪਰੰਤੂ ਨਿਹਾਏ ਤੱਕ ਸੋਚਤੀ ਗੱਲ ਆ। ਤੁਸੀਂ ਜਿੰਨੇ ਵੀ ਨਮਾਇंदे ਦੇਖ ਰਹੇ ਹੋ ਸਾਰੇ ਖੜੇ ਆ। ਆਲਾ ਦੀ ਸਮਝਦਾ ਤੁਸੀਂ ਪੁਲਿਸ ਮਾਜਮਾ ਪੁਲਿਸ ਨੂੰ ਮਾਰੇ ਨਹੀਂ ਸੋਣੀ ਜਾ ਰਹੀ ਬਿਲਕੁਲ ਆਲਾ ਰਿਟਾਇਰਡ ਪ੍ਰੋਫੈਸਰ ਐਂਡ ਸਾਰੇ ਐਸ ਐਚ ਓ ਜਿਹੜੇ ਚੰਗੀਆਂ ਚੰਗੀਆਂ ਮਤਾਂ ਤੇ बतौर ਮੁਖ ਅਫਸਰ ਕੰਮ ਕਰ ਚੁੱਕੇ ਆ ਉਹ ਸਾਰੇ ਖੜੇ ਆ ਅਸੀਂ ਅਸੀਂ ਇਸ ਚੀਜ਼ ਨੂੰ ਸਾਨੂੰ ਬੜੇ ਅਫਸੋਸ ਨਾਲ ਦੱਸਣਾ ਪੈ ਰਿਹਾ ਕਿ ਅੱਜ ਤੱਕ ਜਿਹੜੀ ਆ ਉਹ ਸਾਡੇ ਨਾਂ ਦਾ ਬਿਆਨਾਂ ਦੇ ਉੱਤੇ ਨਾ ਹੀ ਜਿਹੜੀ ਸਾਡੀ ਦਰਖਾਸਤ ਆ ਉਹਦੇ ਉੱਤੇ ਕੋਈ ਵੀ ਕਾਰਵਾਈ ਪ੍ਰਸ਼ਾਸਨ ਨੇ ਹੁਣ ਤੱਕ ਕੀਤੀ ਨਹੀਂ ਕੋਈ ਗੱਲਬਾਤ ਹੋਈ ਹੈ ਥਾਣੇ ਵਿੱਚ ਆ ਕੇ ਜਦੋਂ ਤੁਸੀਂ ਅੱਜ ਤੋਂ ਮਿਲੇ ਹੁਣ ਅਸੀਂ ਬਿਲਕੁਲ ਐਸਐਚਓ ਸਾਹਿਬ ਨੂੰ ਅੱਜ ਸਾਡੀ ਤੀਸਰੀ ਮਿਲਣੀ ਹੈ ਉਹਨਾਂ ਦੇ ਨਾਲ ਤਿੰਨ ਚਾਰ ਵਾਰ ਅਸੀਂ ਮਿਲ ਚੁੱਕੇ ਹਾਂ ਪਹਿਲਾਂ ਵੀ ਪਰ ਅਸੀਂ ਅੱਜ ਹਰਾਨੀ ਸਾਨੂੰ ਉਦੋਂ ਹੋਈ ਹੈ ਜਦੋਂ ਅਸੀਂ ਉਹਨਾਂ ਦੀ ਕਾਰਵਾਈ ਪੁਲਿਸ ਦੇਖੀ ਹੈ ਕਿ ਸਾਨੂੰ ਦੱਸੋ ਸਾਡੀਆਂ 10-10 ਤੋਂ ਉੱਪਰ ਹੋ ਚੱਲੇ ਨੇ ਦਰਖਾਸਤیں ਨੂੰ ਸਾਡੇ ਉੱਤੇ ਕੀ ਕਾਰਵਾਈ ਪਰ ਬਹੁਤ ਅਫਸੋਸ ਦੇ ਨਾਲ ਸਾਨੂੰ ਪੜੀ ਅੱਜ ਨਮੋਸ਼ੀ ਦਾ ਮੂੰਹ ਦੇਖ ਕੇ ਇਥੋਂ ਜਾਣਾ ਪੈਣਾ ਹੈ ਕਿ ਉਹਦੇ ਉੱਪਰ ਲਿਖਿਆ ਗਿਆ ਕਿ ਕੋਈ ਬਕੂਆ ਹੋਇਆ ਹੀ ਨਹੀਂ ਕੋਈ ਚੀਜ਼ ਤਸਦੀਕ ਹੁੰਦੀ ਨਹੀਂ ਜੀ ਲੇਕਿਨ ਹਨਾਨੇ ਦੀ ਗੱਲ ਆ ਇੱਕ ਡਾਕਟਰ ਜਿਹੜਾ ਆ ਐਮ ਐਲ ਆਰ ਕੱਟ ਕੇ ਦੇ ਰਿਹਾ ਡਾਕਟਰ ਜਿਹੜਾ ਆ ਇੰਜਰੀ ਨੂੰ ਇੰਜਰੀ ਲਿਖ ਰਿਹਾ ਔਰ ਉਸ ਤੋਂ ਬਾਅਦ ਜਿਹੜਾ ਮੌਕੇ ਦੇ ਉੱਪਰ ਵੀ ਜਿਹੜਾ মিডিਆ ਤੱਕ ਦੇ ਪਰਸਨ ਸੱਤੇ ਗਏ ਸੀ ਜਿਹੜੇ ਪਰਸਨ ਇਸ ਚੀਜ਼ ਨੂੰ ਮੰਨ ਕੇ ਗਏ ਆ ਕਿ ਅਵਾਈਡ ਬੋਇਲ ਟਿਕਣ ਦੀ ਸਾਨੂੰ ਆਈ ਆ ਧੱਕਾ ਮੁੱਕੀ ਦੌਰਾਨ ਜਦੋਂ ਉਹਨਾਂ ਦਾ ਮੋਬਾਈਲ ਡੱਗਾ ਇੱਥੋਂ ਤੱਕ ਕਿ ਹੋਈ ਹੈ ਉਹਦਾ ਵਿਟਨੈਸ ਸਾਡੇ ਕੋਲ ਵਿਟਨੈਸ ਹੈ ਜਿਹੜਾ ਬੰਦਾ ਕਹਿੰਦਾ ਹੈ ਕਿ ਮੇਰੇ ਸਾਹਮਣੇ ਜਿਹੜਾ ਮੋਬਾਈਲ ਹੈ ਜਿਹੜਾ ਮੈਂ ਛੋੜਦੇ ਹਾਂ ਦੇਖਿਆ ਅਸੀਂ ਉਹ ਵੀ ਲਿਆ ਰਹੇ ਹਾਂ ਅਸੀਂ ਉਸ ਤੇ ਸਟੇਟਮੈਂਟ ਵੀ ਕਰਾਵਾਂਗੇ ਪਰ ਸਾਨੂੰ ਇਥੋਂ ਨਿਆ ਨਹੀਂ ਮਿਲਦੇ ਆ ਤੁਹਾਡੇ ਨਾਲ ਇੱਕ ਤਰਫਾ ਗੱਲ ਕੀਤੀ ਜਾ ਰਹੀ ਆ ਅਸੀਂ ਬਾਰ ਬਾਰ ਇਹੋ ਚੀਜ਼ ਦੀ ਬੇਨਤੀ ਕਰਦੇ ਆ ਕਿ ਪੁਲਿਸ ਅਫਸਰ ਪਾਰਟੀ ਬਣਦਾ ਚੰਗਾ ਨਹੀਂ ਲੱਗਦਾ ਪੁਲਿਸ ਅਫਸਰ ਠਿਰ ਬਣਦਾ ਚੰਗਾ ਨਹੀਂ ਲੱਗਦਾ ਇੱਕ ਸਾਨੂੰ ਜਸਟੀਫਿਕੇਸ਼ਨ ਦਿਓ ਕੋਈ ਵੀ ਤੁਸੀਂ মিডিਆਓ ਤੁਸੀਂ ਰੋਜ਼ ਪੁਸਤੇ ਕੋ ਜਾਣੇ ਹੋ ਤੁਸੀਂ ਰੋਜ਼ ਕੰਮ ਕਰਦੇ ਹੋ ਇੱਕ ਬੰਦੇ ਦਾ ਕੋਈ ਰਸਤਾ ਰੋਕ ਕੇ ਇੱਕ ਬੰਦੇ ਨੂੰ ਕੋਈ ਗਾਲੀ ਜਾਨੂ ਮਾਰ ਦੀ ਧਮਕੀ ਦੇ ਦੇਵੇ ਉਹਨੂੰ ਇੱਕ ਜਿੱਦ ਉਹਨਾਂ ਨੂੰ ਉੱਥੇ ਥੱਪੜ ਮਾਰੇ ਗਏ ਮੌਕੇ ਦੇ ਉੱਤੇ 323 341 506 ਜਿਹੜੀ ਜਗ ਜਾਰ ਤਿੰਨ ਤਰ੍ਹਾਂਵਾਂ ਨੇ ਜਿਹਦੇ ਤਹਿਤ ਇਹ ਕਾਰਵਾਈ ਕੀਤੀ ਜਾ ਸਕਦੀ ਪਰ ਖਰਾਨੀ ਹੈ ਸਾਨੂੰ ਅਫਸੋਸ ਹੈ ਸਾਨੂੰ ਇਸ ਗੱਲ ਦਾ ਕਿ ਇਹ ਚੀਜ਼ ਹੁਣ ਤੱਕ ਜਿਹੜੀ ਉਹ ਕਿਉਂ ਡਿਲੇ ਹੁੰਦੀ ਆ ਰਹੀ ਹੈ ਇਸ ਕਰਕੇ ਜਿਹੜਾ ਆ ਸਾਨੂੰ ਸਾਡੇ ਵਿੱਚ ਐਸੋਸੀਏਸ਼ਨ ਦੇ ਵਿੱਚ ਨਾ ਇਹਦੇ ਪ੍ਰਤੀ ਰੋ ਜਿਹੜਾ ਵਾਧਾ ਜਾ ਰਿਹਾ ਤੁਸੀਂ ਦੇਖ ਹੀ ਰਹੇ ਹੋ ਅਸੀਂ ਵੀ ਚਾਹੁੰਦੇ ਕੋਈ ਡੂ ਨਾਟ ਮਕ ਸਾਡੀ ਐਸੋਸੀਏਸ਼ਨ ਜਿਹੜੀ ਆ ਇਹ ਦੂਸਰੀਆਂ ਐਸੋਸੀਏਸ਼ਨ ਦੇ ਫੋਰ ਐਗਜ਼ਾਮਪਲ ਫਰੂਟ ਯੂਨੀਅਨ ਐਸੋਸੀਏਸ਼ਨ ਕੋਈ ਹੋਰ ਐਸੋਸੀਏਸ਼ਨ ਲਾ ਲਓ ਉਹਨਾਂ ਨਾਲੋਂ ਵੱਖਰੀ ਆ ਅਸੀਂ ਬੈਲ ਡਿਸਪਲਿਨ ਮੰਨਦੇ ਆ ਜਿਹੜੇ ਐਸੋਸੀਏਸ਼ਨ ਨੂੰ ਟਿਲਾ ਰਹੇ ਆ ਬਟ ਇਨਸਪਾਈਟ ਆਫ ਥਿਸ ਐਨਾ ਹੋਣ ਦੇ ਬਾਵਜੂਦ ਵੀ ਸਾਡੀ ਐਸੋਸੀਏਸ਼ਨ ਦੇ ਇੱਕ ਜਰਨਲ ਫੈਕਟਰੀ ਦੇ ਨਾਲ ਇਹ ਚੀਜ਼ ਹੋ ਗਈ ਫਿਰ ਸਾਡੀ ਐਸੋਸੀਏਸ਼ਨ ਵੀ ਕਾਦੀ ਆ ਅਸੀਂ ਇਹ ਫੈਸਲਾ ਲਿੱਤਾ ਗਿਆ ਜੀ ਤੁਹਾਡੇ ਨਾਲ ਸਮਾਵਨ ਲੈ ਕੇ ਹਾਂਜੀ ਅੱਗੇ ਕੀ ਫੈਸਲਾ ਲਿੱਤਾ ਗਿਆ ਕੀ ਕਰਨਾ ਸਾਡਾ ਇਹਦੇ ਸਬੰਧੀ ਜਿਹੜੀ ਆ ਹੁਣ ਅਸੀਂ ਇੱਕ ਜਿਹੜੀ ਆਪਣੀ ਨੈਕਸਟ ਐਕਸ਼ਨ ਪਲਾਨ ਵਾਸਤੇ ਆਪਣੀ ਐਸੋਸੀਏਸ਼ਨ ਦੇ ਵਿੱਚ ਕੱਲ ਮੀਟਿੰਗ ਵੀ ਰੱਖ ਰਹੇ ਹਾਂ ਜਿੱਦੇ ਸਾਡੀਆਂ ਤਮਾਮ ਬਾਡੀਜ਼ ਔਰ ਐਸੋਸੀਏਸ਼ਨ ਬੈਠਣਗੀਆਂ ਅਸੀਂ ਵੀ ਚਾਹੁੰਦੇ ਕਿਸੇ ਵੀ ਤਰ੍ਹਾਂ ਦਾ ਕੋਈ ਨੈਕਸਟ ਸਟੈਪ ਲੇਕਿਨ ਅਗਰ ਕੋਈ ਸਟੈਪ ਚੁੱਕਿਆ ਗਿਆ ਤਾਂ ਉਹ ਇੱਥੇ ਨਹੀਂ ਰੁਕਣਾ ਉਹ ਚੰਡੀਗੜ੍ਹ ਤੱਕ ਜਾਊਗਾ ਅਸੀਂ ਇਸ ਚੀਜ਼ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਵੈਰੀਫਾਈ ਕਰ ਲਓ ਹਰ ਚੀਜ਼ ਨੂੰ ਹਰ ਫੈਕਟ ਨੂੰ ਦੇਖ ਲਓ ਅਗਰ ਉਸ ਫੈਕਟਸ ਦੇ ਵਿੱਚ ਦਿਖ ਰਿਹਾ ਹੈ ਕਿ ਸਰਾਰ ਅਮਰੀਕ ਸਿੰਘ ਦੇ ਨਾਲ ਟੱਕਰ ਨਹੀਂ ਹੋਇਆ ਤੇ ਫਿਰ ਉਸ ਚੀਜ਼ ਨੂੰ ਲਿਆ ਜਾ ਸਕਦਾ ਅਸੀਂ ਏਡੀਸੀ ਪੀ ਸਰਦਾਰ ਹਰਪਾਲ ਸਿੰਘ ਜੀ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਉਹ ਆਪਣੇ ਤੌਰ ਤੇ ਵੀ ਇਸ ਮੈਟਰ ਨੂੰ ਵੈਰੀਫਾਈ ਕਰ ਰਿਹਾ ਕਿ ਹੋ ਸਕਦਾ ਸਕਾ ਕਿ ਐਸਐਚਓ ਦੇ ਨਜ਼ਰ ਦੇ ਵਿੱਚ ਕੋਈ ਇੱਕ ਚੀਜ਼ਾਂ ਨਾ ਆਈਆਂ ਹੋਣ ਲੈਡੀ ਦਾ ਪ੍ਰੈਸ਼ਰ ਵੀ ਹੋ ਸਕਦਾ ਕਿ ਉਹਦੀ ਸਰਦਾਰ ਤਕਵੀਰ ਸਿੰਘ ਬਾਦਲ ਵੀ ਉੱਥੇ ਪਹੁੰਚਣ ਨਹੀਂ ਨੋ ਨੋ ਕਮੈਂਟ ਅਸੋਸੀਏਸ਼ਨ ਦੇ ਕੰਮ ਤੇ ਮੈਂ ਕੋਈ ਉਹੋ ਜਿਹੀ ਚੀਜ਼ ਨਹੀਂ ਰਹਿਂਦਾ ਮੈਂ ਇੰਨੀ ਗੱਲ ਕਰ ਰਿਹਾ ਕਿ ਹੋ ਸਕਦਾ ਕੋਸ਼ਿਸ਼ ਕੀਤਾ ਇਨਵੈਸਟੀਗੇਸ਼ਨ ਮੁਖ ਅਫਸਰ ਸਾਹਿਬ ਦੇ ਧਿਆਨ ਚ ਨਾ ਆਈਆਂ ਹੋਣਗੀਆਂ ਬਟ ਮਾਨਯੋਗ ਐਡੀਐਸ ਕੀ ਸਰਾਰ ਹਰਪਾਲ ਸਿੰਘ ਜੀ ਹੁਣੀ ਸਟੇਟਮੈਂਟਸ ਰਿਕਵਰ ਕਰ ਰਿਹਾ ਰਿਕਾਰਡ ਕਰ ਰਿਹਾ ਮੌਕੇ ਦੇ ਬੰਦਿਆਂ ਦੀ ਤੁਹਾਨੂੰ ਉਹਨਾਂ ਦੇ ਕੋਲੋਂ ਅਨਤਾਪ ਦੀ ਪੂਰੀ ਉਮੀਦ ਹੈ ਤੁਹਾਨੂੰ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਕੋਲੋਂ ਅਨਤਾਪ ਦੀ ਪੂਰੀ ਉਮੀਦ ਹੈ ਅਸੀਂ ਲੇਕਿਨ ਤੁਹਾਨੂੰ ਐਸਐਚਓ ਸਾਹਿਬ ਸਾਡੀ ਬਿਲਕੁਲ ਸੈਟੀਸਫੈਕਸ਼ਨ ਨਹੀਂ ਕਰਵਾ ਪਾਏ ਇੱਕ ਕਿਸੇ ਵੀ ਮੈਟਰ ਨੂੰ ਤੁਸੀਂ ਦੇਖੋ ਕਿਸੇ ਪਬਲਿਕ ਦੇ ਪਰਸਨ ਦੀ ਕੋਈ ਕੰਪਲੇਂਟ ਆਵੇ ਤੇ ਪੁਲਿਸ ਅਫਸਰ ਉਹਨੂੰ ਵੈਰੀਫਾਈ ਕਰਨ ਦੇ ਦੌਰਾਨ ਇਹ ਲਿਖ ਦਿੰਦਾ ਕਿ ਫਿਲਹਾਲ ਜਿਹੜਾ ਜੁਰਮ 323 ਆਈਪੀਸੀ ਦਾ ਹੋਣਾ ਪਾਇਆ ਜਾਂਦਾ ਹੈ ਨਾ ਜਾਂ BNS ਦੇ ਵਿੱਚ ਜੋ ਵੀ ਬਣਦੀ ਸੈਕਸ਼ਨ ਹੋਵੇ ਬਟ ਇੱਕਦਮ ਹੀ ਜਿਹੜਾ ਇਸ ਚੀਜ਼ ਨੂੰ ਕਰਨਾ ਇਹ ਸਾਨੂੰ ਸਾਰੇ ਦਾ ਸਾਰਾ ਜਿਹੜਾ ਸਪੱਸ਼ਟ ਹੋ ਰਿਹਾ ਕਿ ਇੱਕ ਤਰਫਾ ਫੈਸਲਾ ਦਿੱਤਾ ਜਾ ਰਿਹਾ ਜਿਹੜਾ ਕੱਤਾ ਹੀ ਐਸੋਸੀਏਸ਼ਨ ਨੂੰ ਮਨਜ਼ੂਰ ਨਹੀਂ ਹੈਗਾ ਤੋਂ ਇਸ ਕਰਕੇ ਤੁਹਾਡੇ ਮਾਧਿਅਮ ਤੇ ਰਹੀਂ ਅਸੀਂ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਏਡੀਸੀਪੀ ਸਾਹਿਬ ਨੂੰ ਔਰ ਡੀਸੀਪੀ ਇਨਵੈਸਟੀਗੇਸ਼ਨ ਤਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਸਰ ਕਿ ਇਹ ਤੁਹਾਡਾ ਹੀ ਪਰਿਵਾਰ ਹੈ ਜਿਹੜਾ ਤੁਹਾਡੇ ਵਿੱਚੋਂ ਗਿਆ ਇਹ ਤੁਹਾਡੀ ਸੱਚੀ ਬਾਹ ਹੈ ਜਿਹੜੀ ਨਿਕਲ ਕੇ ਕੰਮ ਕਰ ਰਹੀ ਆ ਅਸੀਂ ਤਾਂ ਇੱਥੋਂ ਤੱਕ ਆਪਣੇ ਪ੍ਰਸ਼ਾਸਨ ਨੂੰ ਕਹਿਿੰਦੇ ਆ ਕਿ ਜਿੱਥੇ ਸਾਡੀ ਲੋੜ ਹੋਵੇ ਸਾਨੂੰ ਰਿਟਾਇਰ ਹੋਇਆ ਨਾ ਸਮਝੋ ਜਿੱਥੇ ਸਾਡੀ ਲੋੜ ਆ ਅਸੀਂ ਤੁਹਾਡੇ ਨਾਲ ਖੜੇ ਆ ਸੀ ਮੌਜੂਦਾ ਪੁਲਿਸ ਨੂੰ ਇਹ ਚੀਜ਼ ਕਹਿੰਨੇ ਆ ਪਰ ਯਾਰ ਹਾਂ ਤਾਂ ਵੀ ਤਾਂ ਬਣਦਾ ਨਾ ਕਿ ਜੇ ਸਾਡੇ ਅੱਜ ਅਸੀਂ ਐਂਦੇ ਹੀ ਥੱਲੇ ਹੋ ਗਏ ਕਿ ਜਿਹੜੇ ਉਹਨਾਂ ਥਾਵਾਂ ਦੇ ਵਿੱਚ ਲੱਗੇ ਐਸਐਚਓ ਰਹੇ ਆ ਉਹਨਾ ਥਾਣਿਆਂ ਦੇ ਲਈ ਇਨਸਾਫ ਲੈਣ ਵਾਸਤੇ ਸਾਨੂੰ ਉਹਨਾਂ ਗੇਟਾਂ ਦੇ ਉੱਤੇ ਖੜੇ ਹੋਣਾ ਪਵੇ। ਵਾਟ ਅ ਟ੍ਰੈਜਿਕ ਥਿੰਗ। ਅਸੀਂ ਇਹੋ ਚੀਜ਼ ਤੁਹਾਡੇ ਜ਼ਰੀਏ ਕਹਿਨੇ ਆਂ ਕਿ ਮਾਨਯੋਗ ਕਮਿਸ਼ਨਰ ਸਾਹਿਬ ਨੂੰ, ਐਡੀਸੀ ਸਾਹਿਬ ਨੂੰ ਕਿਰਪਾ ਕਰ ਤੁਸੀਂ ਫੌਟ ਇਸ ਚੀਜ਼ ਨੂੰ ਵੈਰੀਫਾਈ ਕਰੋ ਔਰ ਸਾਨੂੰ ਇਨਸਾਫ ਦਿੱਤਾ ਜਾਵੇ। ਇਹ ਜੀ ਮਿਤੀ 14 ਅਕਤੂਬਰ 2025 ਨੂੰ ਓ ਮੱਡੀ ਚੌਂਕ ਵਿਖੇ ਅ ਜਿਹੜਾ ਪ੍ਰੋਟੈਸਟ ਜਿਹੜਾ ਕਰ ਰਹੇ ਸੀ ਆਪਣੀ ਡਿਮੋਲਿਸ਼ ਹੋਈ ਬਿਲਡਿੰਗ ਦੇ ਖਿਲਾਫ ਅਫਤਾਰ ਸਿੰਘ ਧਿਰ ਉਹ ਉੱਥੇ ਅਮਰੀਕ ਸਿੰਘ ਜਿਹੜੇ ਰਿਟਾਇਰਡ ਇਨਸਪੈਕਟਰ ਉਹ ਪਹੁੰਚੇ ਸੀ ਜਿੱਥੇ ਇਹਨਾਂ ਦਾ ਕਾਫੀ ਬੋਲਬਲਾ ਰ ਹੋ ਰਿਹਾ ਸੀ ਤੇ ਉਸ ਤੋਂ ਬਾਅਦ ਜਿਹੜੀ ਸਾਨੂੰ ਕੰਪਲੇਂਟ ਜਿਹੜੀ ਅਮਰੀਕ ਸਿੰਘ ਹੋਂ ਦਾ ਵੱਲੋਂ ਮਜੂਲ ਹੋਈ ਸੀ ਤੇ ਉਹਨਾਂ ਦੀ ਕੰਪਲੇਂਟ ਜਿਹੜੀ ਹੈ ਉਸ ਦੀ ਸੀ ਪੜਤਾਲ ਕਰ ਰਹੇ ਆ ਸਰਪੱਤਾਈ ਦੇ ਸਾਹਮਣੇ ਆਈ ਹੈ ਜੀ ਇਹਦੇ ਵਿੱਚ ਦੇਖੋ ਜੀ ਜੀ ਇਹਦੀ ਪੜਤਾਲ ਚੱਲ ਰਹੀ ਹੈ ਪੜਤਾਲ ਦੌਰਾਨ ਜੋ ਵੀ ਤੱਤ ਸਾਹਮਣੇ ਆਉਣਗੇ ਉਸ ਅਨੁਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਕਰ ਦਿੱਤੀ ਜਾਵੇ ਸਰ ਮੋਬਾਈਲ ਫੋਨ ਦੀ ਗੱਲ ਹੈ ਕਿ ਦੀ ਜਾ ਰਹੀ ਹੈ ਕੀ ਮੋਬਾਈਲ ਫੋਨ ਕਿਤੇ ਵੱਲੋਂ ਉਹਨਾਂ ਦਾ ਹੋ ਕੀਤਾ ਗਿਆ ਜਾਂ ਫਿਰ ਨਹੀਂ ਅਵਤਾਰ ਸਿੰਘ ਹੋਣਾ ਦੇ ਖਿਲਾਫ ਅਲਿਗੇਸ਼ਨ ਨੇ ਕਿ ਅਮਰੀਕ ਸਿੰਘ ਕਹਿ ਰਹੇ ਨੇ ਕਿ ਮੇਰਾ ਇਹਨਾਂ ਨੇ ਮੋਬਾਈਲ ਫੋਨ ਜਿਹੜਾ ਖੋਲਿਆ ਆ ਮੇਰੀ ਐਕਟਵਾ ਜਿਹੜੀ ਉਹਦੀ ਚਾਬੀ ਵੀ ਕੱਢ ਲਈ ਹੈ ਤੇ ਮੇਰੇ ਅਪੜ ਮਾਰਿਆ ਗਿਆ ਹੈ ਤੇ ਹੋਰ ਵੀ ਸੱਟਾਂ ਦੇ ਵੀ ਉਹਨਾਂ ਨੇ ਐਮਬਲਰ ਸਾਨੂੰ ਜਿਹੜੀ ਪੇਸ਼ ਕੀਤੀ ਹੈ ਉਹ ਸਾਰੀਆਂ ਚੀਜ਼ਾਂ ਬਾਰੇ ਜਿਹੜੀਆਂ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ ਜੋ ਵੀ ਤੱਤ ਸਾਹਮਣੇ ਆਉਣਗੇ ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ